ਆਈਫੋਨ ਦੇ ਵਿੱਚ Calculator ਆਪਾਂ ਨੂੰ ਸਾਰਿਆਂ ਨੂੰ ਪਤਾ ਹੁੰਦਾ, ਪਰ ਤੁਹਾਨੂੰ ਇੱਕ ਇਹੋ ਜਿਹੀ TRICK ਦੱਸਣ ਲੱਗਿਆ ਜਿਹਦੀ ਮਦਦ ਦੇ ਨਾਲ ਤੁਸੀਂ ਆਪਦੇ ਦੋਸਤ ਮਿੱਤਰਾਂ ਨੂੰ ਹੈਰਾਨ ਕਰ ਦਿਓਗੇ ਕਿ ਇਹ ਕਿਵੇਂ ਹੋ ਗਿਆ। ਮੰਨ ਲਓ ਤੁਸੀਂ ਆਪਦੇ ਦੋਸਤ ਨੂੰ ਹੈਰਾਨ ਕਰਨਾ ਕਿ ਉਹਦੀ ਜਨਮ ਤਰੀਕ ਜਾਂ ਉਹਦਾ ਮੋਬਾਈਲ ਨੰਬਰ ਕਿਵੇਂ ਆ ਗਿਆ ਪਲੱਸ ਮਾਈਨਸ ਕਰਨ ਤੋਂ ਬਾਅਦ, ਹਨਾ? ਸੋ ਇਹਦੇ ਲਈ ਆਪਾਂ ਟੌਕਸਿਕ ਮੈਥਡ ਯੂਜ਼ ਕਰਾਂਗੇ। ਮੰਨ ਲਓ ਹੁਣ ਯੁਵਰਾਜ ਆ, ਆਪਣਾ ਯੁਵਰਾਜ ਖੜਾ, ਇਹਦੀ ਡੇਟ ਆਫ ਬਰਥ ਹੈਗੀ ਸਤਾਰਾਂ ਸਤੰਬਰ, ਹਨਾ? ਸੋ ਮੈਂ ਪਹਿਲਾਂ ਐਂਟਰ ਕਰ ਲਿਆ ਸਤਾਰਾਂ ਜ਼ੀਰੋ ਨੌਂ ਦੋ ਹਜ਼ਾਰ ਪੰਦਰਾਂ ਤੇ ਇਸ ਤੋਂ ਬਾਅਦ ਮੈਂ ਲਾਉਂਗਾ ਟੌਕਸਿਕ ਮੈਥਡ, ਮਤਲਬ ਪਲੱਸ ਨੂੰ T O ਫਿਰ X ਤੇ ਫਿਰ O ਤੇ ਫਿਰ ਆਪਾਂ ਇਹਨੂੰ ਕਰ ਲਾਂਗੇ C, ਠੀਕ ਆ? ਤੇ ਚਲੋ ਹੁਣ ਮੈਂ ਪ- ਕਰ ਲਿਆ ਫੋਨ ਲੌਕ, ਤੁਸੀਂ ਆਪਦੇ ਫਰੈਂਡ ਨੂੰ ਬੁਲਾ ਲਓ। ਤੇ ਚਲੋ ਯੁਵਰਾਜ, ਦੱਸ ਕੀ ਪਲੱਸ ਮਾਈਨਸ ਕਰਾਂ?
ਚੌਦਾਂ ਪਲੱਸ
ਚੌਦਾਂ ਪਲੱਸ
ਮਾਈਨਸ ਚੌਦਾਂ
ਮਾਈਨਸ ਚੌਦਾਂ
ਪਲੱਸ ਇੱਕ ਇੱਕ ਨਹੀਂ, ਇੱਕ ਸੌ ਦਸ।
ਹੂੰ ਇੱਕ ਸੌ ਦਸ। ਚਲੋ ਮੰਨ ਲਓ ਯੁਵਰਾਜ ਨੇ ਇਹ ਚੀਜ਼ਾਂ ਕਹਿਦਾ ਪਲੱਸ ਮਾਈਨਸ ਕਰੋ, ਹਨਾ? ਤੇ ਇਹ ਆਪਣੇ ਕੋਲੇ ਅਚਾਨਕ ਆਇਆ ਹੋਊਗਾ ਨਾ ਵੀ ਇਹ ਕਿੱਦਾਂ, ਫਿਰ ਆਪਾਂ ਨੱਪ ਦਾਂਗੇ ਇਕੁਅਲ ਟੂ। ਦੇਖੋ ਫਿਰ ਆ ਦੇਖੋ, ਯੁਵਰਾਜ ਕਹੂਗਾ ਆਹ ਨੰਬਰ ਮੇਰੇ ਦਿਲ ਦੇ ਬੜਾ ਕਰੀਬ ਹੈ, ਇਹ ਕਿਵੇਂ ਆ ਗਿਆ?
ਹਾਏ ਹਾਏ ਹਾਏ।
ਇਹ ਬਣ ਗਿਆ ਸਤਾਰਾਂ ਸਤੰਬਰ ਦੋ ਹਜ਼ਾਰ ਪੰਦਰਾਂ। ਦੇਖੀ ਲੱਗੀ ਆਪਾਂ Calculator ਦੇ ਉੱਪਰ ਕਿਵੇਂ ਡੇਟ ਆਫ ਬਰਥ ਸ਼ੋ ਕਰਾਤੀ। ਚਾਹੇ ਕੁਝ ਵੀ ਪਲੱਸ ਮਾਈਨਸ ਕੁਝ ਵੀ ਕਰੀ ਚਲੋ ਜਿੰਨਾ ਮਰਜ਼ੀ ਹੈ ਨਾ, ਐਂਡ ਤੇ ਬਾਅਦ ਤੁਸੀਂ ਇਕੁਅਲ ਟੂ ਦਬਾਉਣਾ ਤਾਂ ਉਹ ਜਿਹੜੀ ਤੁਸੀਂ ਡੇਟ ਪਹਿਲਾਂ ਫਿਲ ਕੀਤੀ ਹੋਊਗੀ ਵਿੱਚ ਆ ਜਾਊ, ਚਾਹੇ ਕੋਈ ਮੋਬਾਈਲ ਨੰਬਰ ਵੀ ਹੋ ਸਕਦਾ। ਸੋ ਦੱਸਿਓ ਮੈਥਡ ਕਿਵੇਂ ਲੱਗਿਆ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਹੋਰ ਵੀਡੀਓਜ਼ ਲਈ ਆਪਾਂ ਨੂੰ ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ ਜੀ।